ਤੇ ਮੁੜ ਕੇ ਕਹਿਣ ਲੱਗਾ ਵੀ ਨਹੀਂ ਮੰਮੀ, ਮੇਰੀ ਮੁੰਡਿਆਂ ਨਾਲ ਜ਼ਬਾਨ ਕੀਤੀ ਹੈ, ਜੇ ਮੈਂ ਨਾ ਜਾਊਂਗਾ ਮੈਨੂੰ ਫਿਰ ਉਹ ਕਹਿ ਦਿੰਦੇ ਆ ਤੂੰ ਅਨਮੋਲ ਸਾਡੇ ਨਾਲ ਜ਼ਬਾਨ ਕਰਕੇ ਤੂੰ ਆਇਆ ਨਹੀਂ। ਇੰਨਾ ਵਧੀਆ ਖੇਲਦਾ ਹੈਗਾ, ਮਾਝੇ ਦੇ ਵਿੱਚ ਵੇਲਾ ਦੂਜੇ ਨੰਬਰ ਤੇ ਆਇਆ। ਤੂੰ ਪੁੱਛ ਹੀ ਨਾ ਤੂੰ ਵੀਰੇ, ਸਾਡੀ ਇੰਨੀ ਮੰਦੀ ਹਾਲਤ, ਆਂਦਾ ਸਿਰ ਕਲੀਏ ਦੇ ਸਿਰ ਤੇ ਚੱਲਦਾ ਸਾਰਾ।
ਅਸੀਂ ਤਾਂ ਇੰਨਾ ਵੀ ਕਹਿੰਦੇ ਆ ਵੀ ਸਾਡਾ ਬਾਈ ਚੱਲ
ਚੁੱਪ ਕਰ ਜਾ ਮੇਰੇ ਪੁੱਤ, ਤੂੰ ਚੁੱਪ ਕਰ ਜਾ।
ਵੀ ਅਸੀਂ ਚੱਲ ਇਹਨੂੰ ਸਹੀ ਸਲਾਮਤ ਘਰੇ ਹੀ ਲੈ ਜਾਈਏ ਇਕੱਲਾ। ਸਾਨੂੰ ਇਹ ਸੀਗਾ ਵੀ ਸਾਡੀ ਯਾਰ ਫੈਮਿਲੀ ਦਾ ਸਵਰਗ ਆ ਜੂ ਇਹਦੇ ਪੈਰਾਂ ਪਿੱਛੇ, ਵੀ ਸਾਡਾ ਕੱਲ੍ਹ ਸੁਧਰ ਜੂਗਾ। ਤੇ ਜਦੋਂ ਇਹੋ ਜਿਹੀਆਂ ਮੁਸੀਬਤਾਂ ਪੈਂਦੀਆਂ ਨਾ, ਉਦੋਂ ਤਾਂ ਫਿਰ ਦਿਲ ਵੀ ਬਾਈ ਐਨ ਪੂਰਾ ਹੀ ਵੀ ਤੁਸੀਂ ਹਿਸਾਬ ਲਾ ਲਓ ਪੈਰਾਂ ਥੱਲੋਂ ਜ਼ਮੀਨ ਨਿਕਲਣ ਵਾਲੀ ਗੱਲ ਆ। ਹੁਣ ਪਰਸੋਂ ਚੌਥ ਦੇ ਲਈ ਫਿਰਦੇ, ਸਾਨੂੰ ਹੁਣ ਪਤਾ ਸਾਡੇ ਦਿਲ 'ਤੇ ਕੀ ਬੀਤਦੀ ਆ।
ਬੜਾ ਸੋਹਣਾ ਵੇਲਾ ਖੇਡ ਕੇ ਆਇਆ ਵਾ। ਕੋਈ
ਮੇਰੀ ਆਂਟੀ ਨਾ ਪਰਸੋਂ ਹੋਈ ਸੀ ਇਹਦੇ ਨਾਲ ਗੱਲ।
ਹਾਂ, ਕੋਈ ਚੇਤਕ ਨਹੀਂ ਸੀ, ਚੇਤਾ ਨਹੀਂ ਸੀ, ਬੜਾ ਸੋਹਣਾ ਖੇਡ ਕੇ ਆਇਆ ਵਾ।
ਹੂੰ ਹੂੰ
ਵੀਰ ਉਹਦਾ ਵੱਡਾ ਲੈ ਕੇ ਆਇਆ, ਆਉਂਦੇ ਨੂੰ ਮੈਂ ਪੁੱਛਿਆ ਵਾ, ਕਹਿੰਦਾ ਅਸੀਂ ਇਹਨੂੰ ਫੋਨ ਕੀਤਾ, ਮੈਂ ਕਿਹਾ ਤੂੰ ਕਿੱਥੇ ਆ?
ਹੂੰ ਹੂੰ।
ਕਹਿੰਦਾ ਹਰੀਕੇ ਆ।
ਅੱਛਾ।
ਤੇ ਜਦੋਂ ਆਇਆ ਵਾ ਕੋਈ ਚੇਤਕ ਚੇਤਾ ਨੇ, ਤੇ ਆਉਂਦੇ ਨੂੰ ਮੈਂ ਇਹਦੇ ਨੂੰ ਪਹਿਲੋਂ ਬੋਟ ਲਾ ਦੇਣੀ ਹੁੰਦੀ ਆ ਕਿ ਇਹਦੀ ਆਦਤ ਆ ਫੋਨ ਨਾਲ ਗੱਲਾਂ ਕਰਨੀਆਂ।
ਹੂੰ ਹੂੰ
ਤੇ ਮੈਂ ਬੋਟ ਲਾਤਾ ਵਾ, ਲਾ ਕੇ ਤੇ ਇਹ ਵੀ ਟਿਕ ਗਿਆ, ਅਸੀਂ ਵੀ ਟਿਕ ਗਏ ਆ। ਫਿਰ ਇਹ ਉੱਠਿਆ ਵਾ, ਉੱਠ ਕੇ ਤੇ ਬਾਥਰੂਮ ਕਰਨ ਗਿਆ।
ਇੱਦਾਂ ਹੀ ਆ ਵੀ ਮਤਲਬ ਕਹਿੰਦਾ ਮੇਰੇ ਵੀ ਬਾਥਰੂਮ ਜਾਣਾ ਵਾ, ਵੀ ਮੇਰੇ ਪੇਟ 'ਚ ਥੋੜ੍ਹੀ ਜਿਹੀ ਪ੍ਰੋਬਲਮ ਆ, ਵੀ ਮੈਨੂੰ ਟੋਇਲਟਾਂ ਲੱਗ ਗਈਆਂ, ਵੀ ਮੈਂ ਵੀ ਖਰੇ ਕਿਹਾ ਵੀ ਚਲੋ ਮੱਛੀ ਖਾ ਕੇ ਆਏ ਆ, ਸ਼ਾਇਦ ਲੂਜ਼ ਮੋਸ਼ਨ ਲੱਗ ਗਏ ਹੋਣਗੇ।
ਬਾਥਰੂਮ ਜਾਣਾ ਵਾ ਤੇ ਇਹਨੂੰ ਹਾਂ
ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ, ਜਦੋਂ ਅਸੀਂ ਫਿਰ ਚਲੋ ਨਹੀਂ ਹਟੀਆਂ, ਫਿਰ ਅਸੀਂ ਲੋਹੀਆਂ ਲੈ ਗਏ। ਉਹਨਾਂ ਨੇ ਰਾਤ ਨੂੰ ਲੈ ਕੇ ਗਏ ਅਤੇ ਕੱਲ੍ਹ ਸ਼ਾਮ ਜਿੱਦਾਂ ਸ਼ਾਮ ਤੱਕ, ਦੂਜੇ ਦਿਨ ਸ਼ਾਮ ਤੱਕ ਸਾਨੂੰ ਉੱਥੋਂ ਛੁੱਟੀ ਦੇ ਦਿੱਤੀ, ਕਹਿੰਦੇ ਵੀ ਤੁਸੀਂ ਲੈ ਜਾਓ, ਠੀਕ ਆ।
ਹੂੰ ਹੂੰ।
ਅਤੇ ਬਸ ਉੱਥੋਂ ਅਸੀਂ ਸ਼ਾਮ ਨੂੰ ਛੁੱਟੀ ਲਈ, ਖੁਸ਼ੀਆਂ ਦਿਓ ਟੈਸਟ ਉਹ ਕਰਵਾਈ ਸਕੈਨੋ, ਅਤੇ ਬਸ ਉਹ ਬਾਅਦ 'ਚ ਜਿਹੜੇ ਸਕੈਨੋ ਤੋਂ ਬਾਅਦ ਟੈਸਟ ਕਰਵਾਇਆ, ਉਹ 'ਚ ਪ੍ਰੋਬਲਮ ਆ ਗਈ ਕਿਡਨੀ ਦੀ, ਅਤੇ ਫਿਰ ਸਾਨੂੰ ਇੱਥੇ ਲਿਆਉਣਾ ਪਿਆ।
ਹਾਂਜੀ ਆਉਂਦੇ ਆ ਪੁੱਤ। ਇਹਨਾਂ ਦੀ ਆਦਤ ਇਦਾਂ ਦੀ ਆ, ਜਦੋਂ ਇਹਨਾਂ ਨੇ ਉੱਠਣਾ ਵੀ ਆ ਨਾ, ਮੇਰੀ ਅੱਖ ਪਹਿਲੇ ਉਘੜ ਜਾਣੀ ਆ। ਮਾੜਾ ਜਿਹਾ ਵੀ ਗੋਪੀ ਵੀਰ ਆਇਆ ਨੀਗਾ, ਕਹਿੰਦਾ ਕੋਈ ਨਹੀਂ ਮੰਮੀ ਬਾਥਰੂਮ 'ਚ ਹੀ ਆ ਜਾਊਗਾ। ਤੇ ਬਸ 2:30 ਦਾ ਟਾਈਮ ਵਾ ਜਦੋਂ ਇਹ ਚਾਂਸ ਬਣ ਗਿਆ।
ਅਸੀਂ ਲੋਹੀਆਂ ਲੈ ਗਏ।
ਲੋਹੀਆਂ ਲੈ ਗਏ ਆ ਤੇ ਲੋਹੀਆਂ ਰਿਹਾ ਵਾ। ਤੇ ਫਿਰ ਉਹਨਾਂ ਨੇ ਕਿਹਾ ਵੀ ਇਹਦੇ ਟੈਸਟ ਕਰਾ ਕੇ ਲਿਆਵੋ ਉੱਥੋਂ ਨਕੋਦਰੋਂ, ਖੁਸ਼ੀ ਦਿਓ ਉੱਥੋਂ ਲਿਆਂਦਾ, ਤਾਂ ਉਹਨਾਂ ਨੇ ਫਿਰ ਇੱਥੇ ਕੱਲ੍ਹ ਦਿੱਤਾ।
ਨਹੀਂ ਆਂਟੀ, ਆਪਣੇ ਨਾ ਘਰੇ ਕੋਈ ਇਹਨੂੰ ਆਪਣੇ ਨਾ ਹੁੰਦੀ ਵੀ ਤਕਲੀਫ, ਕੋਈ ਅੰਦਰੂਨੀ ਦਰਦ ਹੋਇਆ ਹੋਵੇ ਜਾਂ ਕੁਛ ਉੱਦਾਂ ਦਾ?
ਕਹਿੰਦਾ ਸੀਗਾ ਮੇਰੇ ਪੇਟ 'ਚ ਖਰਾਬੀ ਆ।
ਅੱਛਾ।
ਹਾਂ, ਕਹਿੰਦਾ ਸੀਗਾ। ਤੈਨੂੰ ਮੈਂ ਉੱਦਾਂ ਕਿਹਾ, ਮੈਂ ਕਿਹਾ ਅਨਮੋਲ ਤੂੰ ਨਾ ਮੁੰਡਿਆਂ ਦੇ ਨਾਲ ਚੀਜ਼ ਖਾਇਆ ਕਰ। ਕਹਿੰਦਾ ਮੰਮੀ ਫਿਰ ਖਾਣੀ ਪੈਂਦੀ, ਜਦੋਂ ਸਾਰੇ ਮੁੰਡੇ ਖਾਂਦੇ ਆ ਫਿਰ ਮੈਨੂੰ ਵੀ ਖਾਣੀ ਪੈਂਦੀ ਆ। ਤੇ ਫਿਰ ਉਹ ਮਾਲਕ ਨੂੰ ਪਤਾ।
ਮੇਰਾ ਆਂਟੀ ਹੁਣ ਕਿੰਨੇ ਮਹੀਨੇ ਹੋ ਗਏ ਆ ਵੀ ਮੈਚ ਐਨ ਵਧੀਆ ਆਪਣੇ ਖੇਡਦਾ ਸੀਗਾ।
ਮੈਂ ਕਿਹਾ ਤੂੰ ਪੁੱਛ ਹੀ ਨਾ, ਇਹ ਜਿੱਦਣ ਪਹਿਲੇ ਦਿਨ ਚੱਲਿਆ ਤੇ ਆ ਲੱਤ ਤੇ ਵੀ ਸੱਟ ਲੱਗੀ, ਇਹਦੇ ਇੱਥੇ ਵੀ ਸੱਟ ਲੱਗੀ, ਇਹਨੂੰ ਬੁਖਾਰ ਚੜਿਆ ਤੇ ਅਸੀਂ ਮਾਂ ਪੁੱਤ ਹੀ ਨਹੀਂ ਜਾਣ ਦਿੰਦੇ। ਮੈਂ ਕਿਹਾ ਨਹੀਂ ਪੁੱਤ ਜਾਣਾ ਨੀਗਾ, ਤੂੰ ਠੀਕ ਨੀਗਾ, ਵੀ ਸਾਡੀ ਨਿਗਾਹ ਤੇਰੇ ਵਿੱਚ ਹੀ ਫਿਰ ਰਹਿੰਦੀ ਆ। ਤੇ ਮੁੜ ਕੇ ਕਹਿਣ ਲੱਗਾ ਵੀ ਨਹੀਂ ਮੰਮੀ, ਮੇਰੀ ਮੁੰਡਿਆਂ ਨਾਲ ਜ਼ਬਾਨ ਕੀਤੀ ਹੈ, ਜੇ ਮੈਂ ਨਾ ਜਾਊਂਗਾ ਮੈਨੂੰ ਫਿਰ ਉਹ ਕਹਿ ਦਿੰਦੇ ਆ ਤੂੰ ਅਨਮੋਲ ਸਾਡੇ ਨਾਲ ਜ਼ਬਾਨ ਕਰਕੇ ਤੂੰ ਆਇਆ ਨਹੀਂ। ਇੰਨਾ ਵਧੀਆ ਖੇਲਦਾ ਹੈਗਾ, ਮਾਝੇ ਦੇ ਵਿੱਚ ਵੇਲਾ ਦੂਜੇ ਨੰਬਰ।
ਹੌਸਲਾ ਕਰ ਮੇਰਾ ਭਰਾ। ਉੱਦਾਂ ਆਪਣੇ ਵੀ ਡਾਕਟਰਾਂ ਨਾਲ ਕੀਤੀ ਕੋਈ ਗੱਲਬਾਤ?
ਡਾਕਟਰਾਂ ਨੇ ਕੀਤੀ ਆ, ਜਿੱਦਾਂ ਮਤਲਬ ਕਿ ਉਹ ਹੁਣ ਕੱਲ੍ਹ ਡੈਸਲ ਕੀਤੀ ਜਿਹੜੀ, ਅਤੇ ਉਹਦੀਆਂ ਰਿਪੋਰਟਾਂ ਆਈਆਂ, ਕੋਈ ਏਡਾ ਕੋਈ ਫਰਕ ਨਹੀਂ।
ਹੂੰ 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 ਹੂੰ
ਇੱਥੇ ਖੜ੍ਹ ਜਾਓ, ਇੱਥੇ ਮੰਮਾ ਤੁਸੀਂ ਖੜ੍ਹ ਜਾਓ।
ਉੱਥੇ
ਪਰ ਹਜੇ ਚੰਗੀ ਤਰ੍ਹਾਂ ਰਿਪੋਰਟਾਂ ਬਾਰੇ ਸਾਨੂੰ ਨਹੀਂ ਦੱਸਣ ਦੇ ਵੀ ਦੇਖੋ ਹੁਣ ਵੀ ਇੱਕ ਦਿਨ ਗੈਪ ਪਾ ਕੇ ਡੈਸਲ ਕਰਦੇ ਆ ਜਾਂ ਕਿੱਦਾਂ ਲਗਾਤਾਰ ਕਰਦੇ, ਕਿੱਦਾਂ ਨਹੀਂ ਕਰਦੇ ਭਾਅ ਜੀ। ਹਾਂਜੀ।
ਬਾਕੀ ਉੱਦਾਂ ਇਹਨੂੰ ਆਪਣੇ ਆਪ ਦੇ ਵਿੱਚ ਲੱਗਦਾ ਪਿਆ ਫਰਕ ਅੱਗੇ ਨਾਲੋਂ?
ਹਾਂਜੀ ਭਾਅ ਜੀ, ਉੱਦਾਂ ਤਾਂ ਲੱਗਦਾ ਪਿਆ, ਚਲੋ ਆਹ ਥੋੜ੍ਹਾ ਜਿਹਾ ਮਾਤਾ ਦਾ ਕਰਕੇ ਇੱਦਾਂ ਕਰਦਾ, ਉੱਦਾਂ ਤਾਂ ਚਲੋ ਕਹਿੰਦਾ ਮੈਂ ਠੀਕ ਆ, ਮੈਨੂੰ ਵੀ ਹੋਰ ਕੋਈ ਪ੍ਰੋਬਲਮ ਵੀ ਹੋਰ ਕੋਈ ਨਹੀਂ ਗੀ, ਠੀਕ ਆ ਤਕਰੀਬਨ।
ਹੂੰ
ਬਸ ਆਹੀ ਆ, ਇੱਕ ਵਾਰੀ ਮਹਾਰਾਜ ਵੱਲੋਂ ਜਿਹੜੀ ਪ੍ਰੋਬਲਮ ਕਿਡਨੀ ਨੂੰ ਪੈ ਰਹੀ ਆ ਉਹ ਰੁਕ ਜਾਵੇ।
ਹੂੰ
ਮੈਡਮ ਹੁਣ ਟੈਸਟ ਗਿਆ ਹੋਇਆ, ਬਾਥਰੂਮ ਦਾ ਸੈਂਪਲ ਵੀ ਗਿਆ ਹੋਇਆ, ਬਲੱਡ ਦਾ ਸੈਂਪਲ ਵੀ ਗਿਆ ਹੋਇਆ, ਬਾਕੀ ਰਿਪੋਰਟਾਂ ਆਉਣਗੀਆਂ ਤਾਂ ਫਿਰ ਪਤਾ ਲੱਗੂਗਾ।
ਹੂੰ ਤੇ ਆਪਣੇ ਨੂੰ ਖਰਚਾ ਵੀਰੇ ਫਿਰ ਕਿੱਦਾਂ?
ਖਰਚਾ ਭਾਅ ਜੀ ਜਿੰਨਾ ਚਿਰ ਡੈਸਲਾਂ ਹੁੰਦੀਆਂ ਅਨਲਿਮਟਿਡ ਹੀ ਆ, ਕੋਈ ਨਹੀਂ, ਇੱਕ ਦਿਨ ਦਾ 25 ਤੋਂ 30 ਹਜ਼ਾਰ ਆ ਪਲੱਸ।
ਹੂੰ ਹੂੰ ਕੋਈ ਆਪਣੇ ਕਬੱਡੀ ਦੇ ਵਿੱਚੋਂ ਅੱਗੇ ਆਇਆ ਭੈਣ ਭਰਾ ਆਪਣੇ?
ਹਾਂਜੀ, ਬਹੁਤ ਵੀਰ ਆਏ ਆ, ਜਿੱਦਾਂ ਫੋਨ ਆ ਰਹੇ ਆ ਕਈਆਂ ਦੇ, ਕਈ ਚਲੋ ਥੋੜ੍ਹੀ ਬਹੁਤੀ ਕਰਨ ਵੀ ਦੇ ਆ, ਕਈਆਂ ਦੇ ਫੋਨ ਆਉਣ ਵੀ ਦੇ ਆ, ਜਿਹੜੇ ਭਾਈ ਬਾਹਰੋਂ ਬੈਠੇ ਵੀਰ ਮੇਰੇ ਵੀ ਭਾਅ ਜੀ ਕੋਈ ਚੱਕਰ ਨਹੀਂ, ਘਬਰਾਈ ਨਾ, ਤੇਰੇ ਨਾਲ ਖੜ੍ਹੇ, ਕਿਉਂਕਿ ਇਹਨਾਂ ਦੇ ਨਾਲ ਹੀ ਆ ਭਾਅ ਜੀ।
ਹੂੰ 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 ਹੂੰ
ਅਸੀਂ ਤਾਂ ਇੰਨਾ ਵੀ ਕਹਿੰਦੇ ਹਾਂ ਵੀ ਸਾਡਾ ਭਾਈ ਚੱਲ
ਚੁੱਪ ਕਰ ਜਾ ਮੇਰੇ ਪੁੱਤ, ਤੂੰ ਚੁੱਪ ਕਰ ਜਾ।
ਵੀ ਘਰੇ ਲਿਜਾਣ ਜੋਗੇ ਹੋ ਜਾਵੇ,
ਗੋਪੀ, ਚੁੱਪ ਕਰ, ਗੋਪੀ ਚੁੱਪ ਕਰ ਜਾ।
ਵੀ ਅਸੀਂ ਚੱਲ ਇਹਨੂੰ ਸਹੀ ਸਲਾਮਤ ਘਰੇ ਹੀ ਲੈ ਜਾਈਏ ਇਕੱਲਾ।
ਅਨਮੋਲ, ਅੱਗੇ ਤਾਂ ਯਾਰ ਬੜੀਆਂ ਗੱਲਾਂ ਕਰਦਾ ਹੁੰਦਾ ਮੇਰੇ ਨਾਲ, ਹੈਂ।
ਆਇਆ ਹੀ ਉਹਨਾਂ ਦਾ ਗੋਪੀ ਹੁਣਾਂ ਦਾ ਫੋਨ ਸਾਰਿਆਂ ਦਾ।
ਪਰਸੋਂ ਤਾਂ ਆਪਣੇ ਨਾਲ ਠੀਕ ਸੀਗਾ ਤੂੰ ਹਨਾ, ਜਦੋਂ ਆਪਣੀ ਗੱਲ ਹੋਈ।
ਅੱਛਾ
ਤੁਹਾਡਾ ਫੋਨ ਆਇਆ, ਮੈਂ ਖੇਡਣ ਗਿਆ ਮੈਂ
ਅੱਛਾ ਅੱਛਾ,
ਹੂੰ ਹੂੰ
ਬੂਹ ਹਵੇਲੀਆਂ ਭਾਜੀ, ਬੂਹ ਹਵੇਲੀਆਂ ਉੱਥੇ ਮੱਛੀ ਖਾਧੀ, ਇੱਦਾਂ ਹੋ ਗਿਆ ਆਣ ਕੇ ਘਰੇ।
ਹੂੰ ਹੂੰ
ਹਰੀਕੇ ਤੱਕ ਭਾਜੀ।
ਤੇ ਬਾਕੀ ਹੌਸਲਾ ਰੱਖਣਾ, ਜਿੰਨੇ ਵੀ ਕਬੱਡੀ ਵਾਲੇ ਭਰਾ ਵਾ ਸਾਰੇ ਤੇਰੇ ਨਾਲ ਆ, ਠੀਕ ਆ?
ਠੀਕ ਹੈ।
ਹਾਂ,
ਚੁੱਪ ਕਰ ਜਾ, ਚੁੱਪ ਕਰ ਜਾ ਮੇਰਾ ਪੁੱਤ, ਤੂੰ ਰੋਣਾ ਕਾਹਤੋਂ ਆ?
ਤੂੰ ਦਲੇਰ ਆ ਯਾਰ, ਟੈਨਸ਼ਨ ਨਹੀਂ ਲੈਣੀ। ਹੂੰ।
ਚੁੱਪ ਕਰ ਜਾ।
ਇੰਨੀ ਗਰੀਬੀ ਦੇ ਵਿੱਚ ਤੂੰ ਵੀ ਕੁਛ ਹੀ ਨਾ ਦੀਪੇ ਨਾ। ਅਸੀਂ ਤਾਂ ਇੰਨੇ ਹੁਣ ਇਹ ਤੇ ਹੀ ਸੀਗਾ ਸਾਡਾ ਸਾਰਾ ਕੁਛ। ਹਾਂ, ਸਾਨੂੰ ਪਤਾ ਹੀ ਨਹੀਂ ਵੀ ਸਾਡੇ ਤੇ ਇਦਾਂ ਦੀ ਘੜੀ ਵੀ ਆਉਣੀ ਆ। ਬੜਾ ਸੋਹਣਾ ਹੱਸਦੇ ਖੇਡਦੇ ਗਿਆ ਵਾ ਖੇਡਣ। ਜਦੋਂ ਇਦਾਂ ਕਰਦਾ ਉਦੋਂ ਉਦੋਂ ਹੀ ਨਹੀਂ ਦੇਖਿਆ ਜਾਂਦਾ ਮੇਰੇ ਕੋਲ।
ਬਈ ਸਾਡੀ ਤਾਂ ਇਹੀ ਅਪੀਲ ਸਾਰਿਆਂ ਨੂੰ, ਸਾਰੇ ਭਰਾਵਾਂ ਨੂੰ, ਭੈਣਾਂ ਨੂੰ, ਠੀਕ ਹੈ ਜੀ, ਮਾਵਾਂ ਨੂੰ ਅਤੇ ਪਿਓਆਂ ਨੂੰ, ਹਰੇਕ ਨੂੰ, ਬੱਚਿਆਂ ਨੂੰ, ਛੋਟੇ ਛੋਟਿਆਂ ਨੂੰ, ਵੀ ਸਾਡੀ ਜਿੰਨੀ ਵੀ ਹੋ ਸਕਦੀ ਵੱਧ ਤੋਂ ਵੱਧ ਮਦਦ ਕਰੋ। ਸਾਡਾ ਭਾਈ ਸਾਡੇ ਘਰ ਜੋਗਾ ਹੋ ਜਾਵੇ, ਅਸੀਂ ਇਹਨੂੰ ਸਹੀ ਸਲਾਮਤ ਘਰੇ ਵਾਪਸ ਲੈ ਜਾਈਏ।
ਡਾਇਲਸਿਸ ਆ ਜਿਹੜੀ ਬਾਈ, ਇਹਨੂੰ ਕਿੰਨੀ ਦੇਰ ਬਾਅਦ ਹੁੰਦੀ?
ਡਾਇਲਸਿਸ ਭਾਜੀ ਆਪਣੀ ਪ੍ਰੋਬਲਮ ਦੇ ਹਿਸਾਬ ਨਾਲ ਹੀ ਆ ਭਾਜੀ, ਜਿੰਨੀ ਕੁ ਆਪਣੇ ਮਰੀਜ਼ ਨੂੰ ਪ੍ਰੋਬਲਮ ਆ ਉਸ ਹਿਸਾਬ ਨਾਲ ਵਾ।
ਅੱਛਾ, ਜੇ ਇਨਫੈਕਸ਼ਨ ਵੱਧਦਾ ਤੇ ਫਿਰ ਉਨੀ ਜ਼ਿਆਦਾ ਹੋਊਗੀ।
ਹਾਂਜੀ, ਫਿਰ ਰੈਗੂਲਰ, ਨਹੀਂ ਤਾਂ ਦੂਜੇ ਤੀਜੇ ਦਿਨ ਬਾਅਦ ਹੁੰਦੀ ਭਾਜੀ। ਅਤੇ ਇਸ ਕਰਕੇ ਹੁਣ ਵੀ ਸ਼ਾਇਦ ਅੱਜ ਲੈ ਕੇ ਜਾਣ।
ਹੂੰ ਹੂੰ ਵੀਰੇ, ਸੋਚਿਆ ਨਹੀਂ ਸੀ ਯਾਰ ਅਨਮੋਲ ਨੂੰ ਆਹ ਪ੍ਰੋਬਲਮ ਪੈ ਜਾਊਗੀ ਇਦਾਂ ਦੀ ਯਾਰ।
ਠੀਕ ਆ ਜੀ। ਭਾਜੀ ਜਿਹੜੇ ਹਿਸਾਬ ਨਾਲ ਅਸੀਂ ਇਹਨੂੰ ਹੈ ਨਾ ਛੋਟੇ ਹੁੰਦੇ ਨੂੰ ਹੀ ਦੇਖਦੇ ਹਾਂ, ਸਾਨੂੰ ਬੜੀਆਂ ਸਾਰੀ ਫੈਮਿਲੀ ਨੂੰ ਹੀ ਆਸਾਂ ਸੀਗੀਆਂ ਵੀ ਯਾਰ ਸਾਡਾ ਕੱਲ੍ਹ ਖਰੇ ਇਹ ਜਿੱਦਾਂ ਕਹਿੰਦੇ ਨੇ ਹੁੰਦੇ ਵੀ ਕਿਸੇ ਦੇ ਪੈਰਾਂ ਪਿੱਛੇ, ਸਾਨੂੰ ਇਹ ਸੀਗਾ ਵੀ ਸਾਡੀ ਯਾਰ ਫੈਮਿਲੀ ਦਾ ਸਵਰਗ ਆ ਜੂ ਇਹਦੇ ਪੈਰਾਂ ਪਿੱਛੇ, ਵੀ ਸਾਡਾ ਕੱਲ੍ਹ ਸੁਧਰ ਜੂਗਾ।
ਹੂੰ ਹੂੰ
ਅਤੇ ਜਦੋਂ ਇਹੋ ਜਿਹੀਆਂ ਮੁਸੀਬਤਾਂ ਪੈਂਦੀਆਂ ਨਾ, ਉਦੋਂ ਤਾਂ ਫਿਰ ਦਿਲ ਵੀ ਬਾਈ ਐਨ ਪੂਰਾ ਹੀ ਵੀ ਤੁਸੀਂ ਹਿਸਾਬ ਲਾ ਲਓ ਪੈਰਾਂ ਥੱਲੋਂ ਜ਼ਮੀਨ ਨਿਕਲਣ ਵਾਲੀ ਗੱਲ ਆ। ਹੁਣ ਪਰਸੋਂ ਚੌਥ ਦੇ ਲਈ ਫਿਰਦੇ, ਸਾਨੂੰ ਹੁਣ ਪਤਾ ਸਾਡੇ ਦਿਲ 'ਤੇ ਕੀ ਬੀਤਦੀ ਆ ਅਤੇ ਕਿੰਨਾ ਹੌਸਲਾ ਵੱਧਦਾ ਹੈਗਾ ਜਦੋਂ ਕਹਿਣਾ ਯਾਰ ਹੁਣ ਖੇਡਣ ਚੱਲਾਂ, ਰਾਤ ਨੂੰ ਮੈਂ ਲੈਣ ਜਾਣਾ, ਕਹਿਣਾ ਮੈਨੂੰ ਲੈਣ ਆ ਲੋਹੀਆਂ ਤੋਂ ਕਿਤੇ ਲੈਣਾ, ਕਿਤੇ ਮੈਨੂੰ ਫਾਟਕ ਤੋਂ ਲੈਣ ਆ ਜਾ।
ਹੂੰ ਹੂੰ
ਅਤੇ ਚਲੋ ਜੋ ਮਹਾਰਾਜ ਨੇ ਹੁਣ ਕੀਤਾ ਖਰੇ।
ਪੈਸੇ ਵੱਲੋਂ ਕਿੱਦਾਂ, ਮਤਲਬ ਕਿ ਸਪੋਰਟ ਵਗੈਰਾ ਕੀਤੀ ਗਈ ਨੇ?
ਪੈਸੇ ਲੋ ਬਾਈ ਚਲੋ ਵੀਰ ਭਰਾਵਾਂ ਦੇ ਕੰਮ ਫੋਨ ਤਾਂ ਆਉਂਦੇ ਆ, ਪਰ ਸਾਡੀ ਸਾਰਿਆਂ ਮੂਹਰੇ ਇਹੀ ਹੱਥ ਜੋੜ ਕੇ ਬੇਨਤੀ ਆ ਭਾਜੀ ਵੀ ਸਾਡੀ ਜਿੰਨੀ ਕੁ ਹੋ ਸਕੇ ਵੱਧ ਤੋਂ ਵੱਧ ਸਾਡੀ ਮਦਦ ਕਰੋ, ਕਿਉਂਕਿ ਸਾਡਾ ਭਾਈ ਚਲੋ 6 ਮਹੀਨੇ ਸਾਲ ਰੈਸਟ ਕਰ ਲਓ, ਠੀਕ ਆ ਜੀ, ਸਾਲ ਮਾੜਾ ਖੇਡ ਲੂ, ਪਰ ਸਾਡਾ ਭਾਈ ਸਾਡੇ ਨਾਲ ਘਰੇ ਵਾਪਸ ਚੱਲ ਜਾਵੇ।
ਹੂੰ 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 ਕੋਈ ਨੰਬਰ ਹੈਗਾ ਤੁਹਾਡਾ ਪੇਟੀਐਮ, ਗੂਗਲ ਪੇ?
ਵੀਰ ਮੇਰਾ ਪੇਟੀਐਮ ਵਾਲਾ ਨੰਬਰ ਆ 7340886484 ਭਾਜੀ।
ਹੂੰ
ਮੇਰਾ ਫੋਟੋ 'ਤੇ ਵੀ ਇਹੀ ਨੰਬਰ ਆ ਅਤੇ ਫੋਟੋ 'ਤੇ ਮੇਰਾ ਸਕੈਨਰ ਵੀ ਆ ਸ਼ੋ।
ਹੂੰ ਹੂੰ।